ਓਮ ਸ਼ਾਂਤੀ। ਆ ਸੁਣਦੇ ਹਾਂ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਆਏ ਨੇ ਤੁਸੀਂ ਬੱਚਿਆਂ ਨੂੰ ਕੁੰਭੀ ਪਾਕ ਨਰਕ ਤੋਂ ਨਿਕਾਲਣ ਦੇ ਲਈ। ਤੁਸੀਂ ਬੱਚਿਆਂ ਨੇ ਬਾਪ ਨੂੰ ਨਿਮੰਤਰਣ ਵੀ ਇਸ ਲਈ ਦਿੱਤਾ ਹੈ। ਪ੍ਰਸ਼ਨ ਹੈ, ਤੁਸੀਂ ਬੱਚੇ ਬਹੁਤ ਵੱਡੇ ਕਾਰੀਗਰ ਹੋ, ਕਿਵੇਂ? ਤੁਹਾਡੀ ਕਾਰੀਗਰੀ ਕੀ ਹੈ? ਤੁਸੀਂ ਬੱਚੇ ਬਹੁਤ ਵੱਡੇ ਤੇ ਵੱਡੇ ਕਾਰੀਗਰ ਹੋ, ਕਿਵੇਂ? ਤੁਹਾਡੀ ਕਾਰੀਗਰੀ ਕੀ ਹੈ? ਉੱਤਰ, ਅਸੀਂ ਬੱਚੇ ਅਜਿਹੀ ਕਾਰੀਗਰੀ ਕਰਦੇ ਹਾਂ ਜੋ ਸਾਰੀ ਦੁਨੀਆ ਨਵੀਂ ਬਣ ਜਾਂਦੀ ਹੈ। ਉਸ ਦੇ ਲਈ ਅਸੀਂ ਕੋਈ ਇੱਟ ਜਾਂ ਤਗਾੜੀ ਨਹੀਂ ਚੱਕਦੇ, ਲੇਕਿਨ ਯਾਦ ਦੀ ਯਾਤਰਾ ਨਾਲ ਨਵੀਂ ਦੁਨੀਆ ਬਣਾ ਦਿੰਦੇ ਹਾਂ। ਸਾਨੂੰ ਖੁਸ਼ੀ ਹੈ, ਅਸੀਂ ਨਵੀਂ ਦੁਨੀਆ ਦੀ ਕਾਰੀਗਰੀ ਕਰ ਰਹੇ ਹਾਂ। ਅਸੀਂ ਹੀ ਫਿਰ ਅਜਿਹੇ ਸਵਰਗ ਦੇ ਮਾਲਿਕ ਬਣਾਂਗੇ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਪ੍ਰਤੀ ਰੂਹਾਨੀ ਬਾਪ ਬੈਠ ਸਮਝਾਉਂਦੇ ਨੇ, ਤੁਸੀਂ ਜਦੋਂ ਆਪਣੇ ਪਿੰਡ ਤੋਂ ਨਿਕਲਦੇ ਹੋ, ਬੁੱਧੀ ਵਿੱਚ ਆਉਂਦਾ ਹੈ ਕਿ ਅਸੀਂ ਜਾਂਦੇ ਹਾਂ ਸ਼ਿਵ ਬਾਬਾ ਦੀ ਪਾਠਸ਼ਾਲਾ ਵਿੱਚ। ਐਵੇਂ ਨਹੀਂ ਕੋਈ ਸਾਧੂ ਸੰਤ ਆਦਿ ਦਾ ਦਰਸ਼ਨ ਕਰਨ ਵਾ ਸ਼ਾਸਤਰ ਆਦਿ ਸੁਣਨ ਜਾਂਦੇ ਹਾਂ। ਤੁਸੀਂ ਜਾਣਦੇ ਹੋ, ਅਸੀਂ ਜਾਂਦੇ ਹਾਂ ਸ਼ਿਵ ਬਾਬਾ ਦੇ ਕੋਲ। ਦੁਨੀਆ ਦੇ ਮਨੁੱਖ ਤਾਂ ਸਮਝਦੇ ਨੇ ਸ਼ਿਵ ਪਿਤਾ ਉੱਪਰ ਰਹਿੰਦੇ ਨੇ। ਉਹ ਜਦੋਂ ਯਾਦ ਕਰਦੇ ਨੇ ਤਾਂ ਅੱਖਾਂ ਖੋਲ ਕੇ ਨਹੀਂ ਬੈਠਦੇ, ਉਹ ਅੱਖਾਂ ਬੰਦ ਕਰਕੇ ਧਿਆਨ ਵਿੱਚ ਬੈਠਦੇ ਨੇ। ਸ਼ਿਵਲਿੰਗ ਜੋ ਦੇਖਿਆ ਹੋਇਆ ਹੁੰਦਾ ਹੈ, ਭਲੇ ਸ਼ਿਵ ਦੇ ਮੰਦਰ ਵਿੱਚ ਜਾਣਗੇ ਤਾਂ ਵੀ ਸ਼ਿਵ ਨੂੰ ਯਾਦ ਕਰਨਗੇ, ਉੱਪਰ ਹੀ ਦੇਖਣਗੇ ਕਿ ਮੰਦਿਰ ਯਾਦ ਆਏਗਾ। ਕਈ ਫਿਰ ਅੱਖਾਂ ਬੰਦ ਕਰਕੇ ਬੈਠਦੇ ਨੇ, ਸਮਝਦੇ ਨੇ ਜੇਕਰ ਨਜ਼ਰ ਕਿਤੇ ਵੀ ਨਾਮ ਰੂਪ ਵਿੱਚ ਜਾਏਗੀ ਤਾਂ ਸਾਡੀ ਸਾਧਨਾ ਟੁੱਟ ਜਾਏਗੀ। ਹੁਣ ਤੁਸੀਂ ਬੱਚੇ ਜਾਣਦੇ ਹੋ, ਅਸੀਂ ਭਲੇ ਸ਼ਿਵ ਬਾਬਾ ਨੂੰ ਯਾਦ ਕਰਦੇ ਸੀ, ਕੋਈ ਸ਼੍ਰੀ ਕ੍ਰਿਸ਼ਨ ਨੂੰ ਯਾਦ ਕਰਦੇ, ਕੋਈ ਰਾਮ ਨੂੰ ਯਾਦ ਕਰਦੇ, ਕੋਈ ਆਪਣੇ ਗੁਰੂ ਨੂੰ ਵੀ ਯਾਦ ਕਰਦੇ। ਗੁਰੂ ਦਾ ਛੋਟਾ ਜਿਹਾ ਲੋਕਟ ਬਣਾ ਕੇ ਪਾਉਂਦੇ ਨੇ, ਗੀਤਾ ਦਾ ਵੀ ਇੰਨਾ ਛੋਟਾ ਲੋਕਟ ਬਣਾ ਕੇ ਪਾਉਂਦੇ ਨੇ। ਭਗਤੀ ਮਾਰਗ ਵਿੱਚ ਸਭ ਐਵੇਂ ਹੀ ਨੇ, ਘਰ ਬੈਠੇ ਯਾਦ ਕਰਦੇ ਨੇ, ਯਾਦ ਵਿੱਚ ਯਾਤਰਾ ਕਰਨ ਵੀ ਜਾਂਦੇ ਨੇ। ਚਿੱਤਰ ਤਾਂ ਘਰ ਵਿੱਚ ਰੱਖ ਕੇ ਪੂਜਾ ਕਰ ਸਕਦੇ ਨੇ, ਪਰ ਇਹ ਰਸਮ ਪਈ ਹੋਈ ਹੈ ਭਗਤੀ ਦੀ। ਜਨਮ ਜਨਮਾਂਤਰ ਯਾਤਰਾਵਾਂ ਤੇ ਜਾਂਦੇ ਨੇ, ਚਾਰੋਂ ਧਾਮਾਂ ਦੀ ਯਾਤਰਾ ਕਰਦੇ। ਹੁਣ ਚਾਰ ਧਾਮ ਕਿਉਂ ਕਹਿੰਦੇ?
ਵੇਸਟ, ਈਸਟ, ਨਾਉਥ, ਨਾਰਥ ਤੇ ਸਾਊਥ, ਪੂਰਬ, ਪੱਛਮ, ਉੱਤਰ, ਦਕਸ਼ਿਣ, ਚਾਰਾਂ ਦਿਸ਼ਾ ਦਾ ਚੱਕਰ ਲਗਾਉਂਦੇ। ਭਗਤੀ ਮਾਰਗ ਜਦੋਂ ਸ਼ੁਰੂ ਹੁੰਦਾ, ਪਹਿਲੇ ਇੱਕ ਦੀ ਭਗਤੀ ਕੀ ਜਾਂਦੀ ਹੈ, ਉਸ ਨੂੰ ਕਿਹਾ ਜਾਂਦਾ ਅਵਿਅਭਿਚਾਰੀ ਭਗਤੀ ਸਤੋ ਪ੍ਰਧਾਨ ਸੀ। ਹੁਣ ਇਸ ਸਮੇਂ ਤਮੋ ਪ੍ਰਧਾਨ ਨੇ, ਭਗਤੀ ਵੀ ਵਿਅਭਿਚਾਰੀ, ਅਨੇਕਾਂ ਨੂੰ ਯਾਦ ਕਰਦੇ ਰਹਿੰਦੇ ਨੇ। ਤਮੋ ਪ੍ਰਧਾਨ ਪੰਜ ਤੱਤਾਂ ਦਾ ਬਣਾ ਹੋਇਆ ਸਰੀਰ, ਉਸ ਨੂੰ ਪੂਜਦੇ ਨੇ। ਗੋਇਆ ਤਮੋ ਪ੍ਰਧਾਨ ਭੂਤਾਂ ਦੀ ਪੂਜਾ ਕਰਦੇ ਨੇ। ਪਰ ਇਹਨਾਂ ਗੱਲਾਂ ਨੂੰ ਕੋਈ ਸਮਝਦੇ ਥੋੜੀ ਨੇ। ਭਲੇ ਇੱਥੇ ਬੈਠੇ ਨੇ ਤਾਂ ਵੀ ਬੁੱਧੀ ਯੋਗ ਕਿਤੇ ਕਿਤੇ ਭਟਕਦਾ ਰਹਿੰਦਾ ਹੈ। ਇੱਥੇ ਤੁਸੀਂ ਬੱਚਿਆਂ ਨੂੰ ਅੱਖਾਂ ਬੰਦ ਕਰਕੇ ਸ਼ਿਵ ਬਾਬਾ ਨੂੰ ਯਾਦ ਨਹੀਂ ਕਰਨਾ। ਜਾਣਦੇ ਹੋ ਬਾਬਾ ਤਾਂ ਬਹੁਤ ਬਹੁਤ ਦੂਰ ਦੇਸ਼ ਦਾ ਰਹਿਣ ਵਾਲਾ ਹੈ। ਉਹ ਆ ਕੇ ਬੱਚਿਆਂ ਨੂੰ ਸ਼੍ਰੀਮਤ ਦਿੰਦੇ ਨੇ। ਸ਼੍ਰੀਮਤ ਤੇ ਚੱਲਣ ਨਾਲ ਸ੍ਰੇਸ਼ਟ ਦੇਵਤਾ ਬਣੋਗੇ। ਦੇਵਤਾਵਾਂ ਦੀ ਸਾਰੀ ਰਾਜਧਾਨੀ ਸਥਾਪਨ ਹੋ ਰਹੀ ਹੈ। ਤੁਸੀਂ ਇੱਥੇ ਬੈਠੇ ਆਪਣਾ ਦੇਵੀ ਦੇਵਤਾ ਧਰਮ ਦਾ ਰਾਜ ਸਥਾਪਨ ਕਰਦੇ ਹੋ। ਪਹਿਲੇ ਤੁਹਾਨੂੰ ਪਤਾ ਥੋੜੀ ਸੀ ਕਿਵੇਂ ਸਥਾਪਨ ਹੁੰਦਾ ਹੈ। ਹੁਣ ਜਾਣਦੇ ਹੋ ਬਾਬਾ ਸਾਡਾ ਬਾਪ ਵੀ ਹੈ, ਟੀਚਰ ਬਣ ਕੇ ਪੜ੍ਹਾਉਂਦੇ ਨੇ, ਫਿਰ ਨਾਲ ਵੀ ਲੈ ਜਾਣਗੇ, ਸਦਗਤੀ ਕਰਨਗੇ। ਗੁਰੂ ਲੋਕ ਕਿਸੇ ਦੀ ਸਦਗਤੀ ਨਹੀਂ ਕਰਦੇ। ਇੱਥੇ ਤੁਹਾਨੂੰ ਸਮਝਾਇਆ ਜਾਂਦਾ ਹੈ ਇਹ ਇੱਕ ਹੀ ਬਾਪ ਟੀਚਰ ਸਤਿਗੁਰੂ ਹੈ। ਬਾਪ ਤੋਂ ਵਰਸਾ ਮਿਲਦਾ, ਸਤਿਗੁਰੂ ਪੁਰਾਣੀ ਦੁਨੀਆ ਤੋਂ ਨਵੀਂ ਦੁਨੀਆ ਵਿੱਚ ਲੈ ਜਾਣਗੇ। ਇਹਨਾਂ ਸਭ ਗੱਲਾਂ ਨੂੰ ਬੁੱਢੀਆਂ ਬੁੱਢੀਆਂ ਮਾਤਾਵਾਂ ਸਮਝ ਨਾ ਸਕਣ। ਉਹਨਾਂ ਦੇ ਲਈ ਮੁੱਖ ਗੱਲ ਹੈ ਆਪਣੇ ਆਪ ਨੂੰ ਆਤਮਾ ਸਮਝ ਸ਼ਿਵ ਬਾਬਾ ਨੂੰ ਯਾਦ ਕਰਨਾ ਹੈ। ਅਸੀਂ ਸ਼ਿਵ ਬਾਬਾ ਦੇ ਬੱਚੇ ਹਾਂ, ਸਾਨੂੰ ਬਾਬਾ ਸਵਰਗ ਦਾ ਵਰਸਾ ਦੇਣਗੇ। ਬੁੱਢੀਆਂ ਮਾਤਾਵਾਂ ਨੂੰ ਫਿਰ ਐਵੇਂ ਤੋਤਲੀ ਭਾਸ਼ਾ ਵਿੱਚ ਬੈਠ ਕੇ ਸਮਝਾਉਣਾ ਚਾਹੀਦਾ ਹੈ। ਇਹ ਤਾਂ ਹਰ ਆਤਮਾ ਦਾ ਹੱਕ ਹੈ ਬਾਪ ਤੋਂ ਵਰਸਾ ਲੈਣਾ। ਮੌਤ ਸਾਹਮਣੇ ਖੜਾ ਹੈ। ਪੁਰਾਣੀ ਦੁਨੀਆ ਸੋ ਨਵੀਂ ਜ਼ਰੂਰ ਬਣਨੀ ਹੈ, ਨਵੀਂ ਸੋ ਪੁਰਾਣੀ। ਘਰ ਨੂੰ ਬਣਨ ਵਿੱਚ ਕਿੰਨੇ ਥੋੜਾ ਟਾਈਮ ਲੱਗਦਾ, ਪੁਰਾਣਾ ਹੋਣ ਵਿੱਚ ਸੌ ਵਰੇ ਲੱਗ ਜਾਂਦੇ ਨੇ। ਹੁਣ ਤੁਸੀਂ ਬੱਚੇ ਜਾਣਦੇ ਹੋ ਇਹ ਪੁਰਾਣੀ ਦੁਨੀਆ ਹੁਣ ਖਤਮ ਹੋਣੀ ਹੈ। ਇਹ ਲੜਾਈ ਜੋ ਹੁਣ ਲੱਗਦੀ ਹੈ ਉਹ ਫਿਰ ਪੰਜ ਹਜ਼ਾਰ ਵਰਿਆਂ ਤੋਂ ਬਾਅਦ ਲੱਗੇਗੀ। ਇਹ ਸਭ ਗੱਲਾਂ ਬੁੱਢੀਆਂ ਮਾਤਾਵਾਂ ਸਮਝ ਨਾ ਸਕਣ। ਇਹ ਫਿਰ ਬ੍ਰਾਹਮਣੀਆਂ ਦਾ ਕੰਮ ਹੈ ਉਹਨਾਂ ਨੂੰ ਸਮਝਾਉਣਾ। ਉਹਨਾਂ ਦੇ ਲਈ ਇੱਕ ਅੱਖਰ ਹੀ ਕਾਫੀ ਹੈ, ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ। ਤੁਸੀਂ ਆਤਮਾ ਪਰਮਧਾਮ ਵਿੱਚ ਰਹਿਣ ਵਾਲੀਆਂ ਹੋ, ਫਿਰ ਇੱਥੇ ਆ ਕੇ ਸਰੀਰ ਲੈ ਕੇ ਪਾਠ ਵਜਾਉਂਦੀਆਂ ਹੋ। ਆਤਮਾ ਇੱਥੇ ਹੀ ਦੁੱਖ ਸੁੱਖ ਦਾ ਪਾਠ ਵਜਾਉਂਦੀ ਹੈ। ਮੂਲ ਗੱਲ ਬਾਬਾ ਕਹਿੰਦੀ ਮੈਨੂੰ ਯਾਦ ਕਰੋ, ਸੁੱਖ ਧਾਮ ਨੂੰ ਯਾਦ ਕਰੋ। ਬਾਪ ਨੂੰ ਯਾਦ ਕਰਨ ਨਾਲ ਪਾਪ ਕੱਟ ਜਾਣਗੇ, ਤੁਸੀਂ ਸਵਰਗ ਵਿੱਚ ਆ ਜਾਓਗੇ। ਹੁਣ ਜਿੰਨਾ ਜੋ ਯਾਦ ਕਰੇਗਾ ਓਨੇ ਪਾਪ ਕੱਟਣਗੇ।
ਬੁੱਢੀਆਂ ਤਾਂ ਘਿਰੀਆਂ ਹੋਈਆਂ ਨੇ, ਸਤਸੰਗ ਵਿੱਚ ਜਾ ਕੇ ਕਥਾ ਸੁਣਦੀਆਂ ਨੇ। ਉਹਨਾਂ ਨੂੰ ਵੀ ਘੜੀ ਘੜੀ ਬਾਪ ਦੀ ਯਾਦ ਦਿਵਾਉਣੀ ਚਾਹੀਦੀ ਹੈ। ਸਕੂਲ ਵਿੱਚ ਪੜ੍ਹਾਈ ਹੁੰਦੀ, ਕਥਾ ਨਹੀਂ ਸੁਣਾਈ ਜਾਂਦੀ। ਭਗਤੀ ਮਾਰਗ ਵਿੱਚ ਤੁਸੀਂ ਕਿੰਨੀਆਂ ਢੇਰ ਕਥਾਵਾਂ ਸੁਣੀਆਂ, ਪਰ ਉਸ ਤੋਂ ਕੋਈ ਫਾਇਦਾ ਨਹੀਂ ਹੁੰਦਾ। ਛੀ ਛੀ ਦੁਨੀਆ ਤੋਂ ਨਵੀਂ ਦੁਨੀਆ ਵਿੱਚ ਕੋਈ ਜਾ ਨਾ ਸਕੇ। ਮਨੁੱਖ ਤਾਂ ਨਾ ਰਚਤਾ ਬਾਪ ਨੂੰ ਨਾ ਰਚਨਾ ਨੂੰ ਜਾਣਦੇ ਨੇ। ਨੇਤੀ ਨੇਤੀ ਕਹਿ ਦਿੰਦੇ, ਤੁਸੀਂ ਵੀ ਅੱਗੇ ਨਹੀਂ ਜਾਣਦੇ ਸੀ, ਹੁਣ ਤੁਸੀਂ ਭਗਤੀ ਮਾਰਗ ਨੂੰ ਚੰਗੀ ਤਰ੍ਹਾਂ ਜਾਣ ਗਏ ਹੋ। ਘਰ ਵਿੱਚ ਬੋਤਿਆਂ ਕੋਲ ਮੂਰਤੀਆਂ ਹੁੰਦੀਆਂ ਨੇ, ਚੀਜ਼ ਉਹੀ ਹੈ। ਕੋਈ ਕੋਈ ਪਤੀ ਲੋਕ ਵੀ ਇਸਤਰੀ ਨੂੰ ਕਹਿੰਦੇ, ਤੂੰ ਘਰ ਵਿੱਚ ਮੂਰਤੀ ਰੱਖ ਕੇ ਬੈਠ ਕੇ ਪੂਜਾ ਕਰ, ਬਾਹਰ ਧੱਕਾ ਖਾਣ ਕਿਉਂ ਜਾਂਦੀ ਹੈ? ਪਰ ਉਹਨਾਂ ਦੀ ਭਾਵਨਾ ਹੁੰਦੀ ਹੈ ਨਾ। ਹੁਣ ਤੁਸੀਂ ਸਮਝਦੇ ਹੋ ਤੀਰਥ ਯਾਤਰਾ ਕਰਨਾ ਮਾਨਾ ਭਗਤੀ ਮਾਰਗ ਦੇ ਧੱਕੇ ਖਾਣਾ। ਅਨੇਕ ਵਾਰੀ ਤੁਸੀਂ ਚੁਰਾਸੀ ਦੇ ਚੱਕਰ ਕੱਟੇ। ਸਤਯੁਗ ਤ੍ਰੇਤਾ ਵਿੱਚ ਕੋਈ ਯਾਤਰਾ ਨਹੀਂ ਹੁੰਦੀ, ਉੱਥੇ ਕੋਈ ਮੰਦਰ ਆਦਿ ਨਹੀਂ ਹੁੰਦਾ। ਇਹ ਯਾਤਰਾ ਸਭ ਭਗਤੀ ਮਾਰਗ ਵਿੱਚ ਹੀ ਹੁੰਦੀਆਂ ਨੇ। ਗਿਆਨ ਮਾਰਗ ਵਿੱਚ ਇਹ ਸਭ ਕੁਝ ਨਹੀਂ ਹੁੰਦਾ। ਉਸ ਨੂੰ ਕਿਹਾ ਜਾਂਦਾ ਭਗਤੀ। ਗਿਆਨ ਦੇਣ ਵਾਲਾ ਇੱਕ ਬਾਪ ਦੇ ਸਿਵਾਏ ਦੂਜਾ ਕੋਈ ਨਹੀਂ। ਗਿਆਨ ਤੋਂ ਸਦਗਤੀ ਹੁੰਦੀ ਹੈ। ਸਦਗਤੀ ਦਾਤਾ ਇੱਕ ਬਾਪ ਹੈ। ਸ਼ਿਵ ਬਾਬਾ ਨੂੰ ਸ਼੍ਰੀ ਸ਼੍ਰੀ ਨਹੀਂ ਕਹਿੰਦੇ, ਉਹਨਾਂ ਨੂੰ ਟਾਈਟਲ ਦੀ ਦਰਕਾਰ ਨਹੀਂ, ਇਹ ਤਾਂ ਬੜਾਈ ਕਰਦੇ ਨੇ। ਉਹਨਾਂ ਨੂੰ ਕਹਿੰਦੇ ਨੇ ਸ਼ਿਵ ਬਾਬਾ। ਤੁਸੀਂ ਬੁਲਾਉਂਦੇ ਹੋ ਸ਼ਿਵ ਬਾਬਾ, ਅਸੀਂ ਪਤਿਤ ਬਣ ਗਏ ਹਾਂ, ਸਾਨੂੰ ਆ ਕੇ ਪਾਵਨ ਬਣਾਓ। ਭਗਤੀ ਮਾਰਗ ਵਿੱਚ ਡੁੱਬਣ ਵਿੱਚ ਗਲੇ ਤੱਕ ਫਸੇ ਪਏ ਨੇ, ਫਸ ਕੇ ਫਿਰ ਚਿੱਲਾਂਦੇ ਰਹਿੰਦੇ ਨੇ। ਵਿਸ਼ੇ ਵਾਸਨਾ ਦੇ ਡੁੱਬਣ ਵਿੱਚ ਇੱਕਦਮ ਫਸ ਪੈਂਦੇ, ਸੀੜ੍ਹੀ ਹੇਠਾਂ ਉਤਰਦੇ ਉਤਰਦੇ ਫਸ ਜਾਂਦੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਫਿਰ ਕਹਿੰਦੇ ਬਾਬਾ ਸਾਨੂੰ ਨਿਕਾਲੋ। ਬਾਬਾ ਨੂੰ ਵੀ ਡਰਾਮਾ ਅਨੁਸਾਰ ਆਉਣਾ ਹੀ ਪੈਂਦਾ ਹੈ। ਬਾਪ ਕਹਿੰਦੇ ਨੇ ਮੈਂ ਵੀ ਬਣਿਆ ਹੋਇਆ ਹਾਂ ਇਹਨਾਂ ਸਭ ਨੂੰ ਡੁੱਬਣ ਤੋਂ ਨਿਕਾਲਣ ਦੇ ਲਈ। ਇਸ ਨੂੰ ਕਿਹਾ ਜਾਂਦਾ ਕੁੰਭੀ ਪਾਕ ਨਰਕ, ਰੌਰਵ ਨਰਕ ਵੀ ਕਹਿੰਦੇ ਨੇ। ਇਹ ਬਾਪ ਬੈਠ ਸਮਝਾਉਂਦੇ ਨੇ, ਇਹਨਾਂ ਨੂੰ ਪਤਾ ਥੋੜੀ ਲੱਗਦਾ ਹੈ। ਤੁਸੀਂ ਬਾਬਾ ਨੂੰ ਦੇਖੋ, ਨਿਮੰਤਰਣ ਕਿਹੋ ਜਿਹਾ ਦਿੰਦੇ ਹੋ। ਨਿਮੰਤਰਣ ਹਮੇਸ਼ਾ ਸ਼ਾਦੀ ਮੁਰਾਦੀ ਤੇ ਦਿੱਤਾ ਜਾਂਦਾ ਹੈ। ਤੁਸੀਂ ਕਹਿੰਦੇ ਹੋ ਹੇ ਪਤਿਤ ਪਾਵਨ ਬਾਬਾ, ਇਸ ਪਤਿਤ ਦੁਨੀਆ ਰਾਵਣ ਦੀ ਪੁਰਾਣੀ ਦੁਨੀਆ ਵਿੱਚ ਆਓ, ਅਸੀਂ ਗਲੇ ਤੱਕ ਇਸ ਵਿੱਚ ਫਸੇ ਹੋਏ ਹਾਂ, ਸਿਵਾਏ ਬਾਪ ਦੇ ਹੋਰ ਕੋਈ ਨਿਕਾਲ ਨਾ ਸਕੇ। ਕਹਿੰਦੇ ਵੀ ਨੇ ਦੂਰ ਦੇਸ਼ ਦਾ ਰਹਿਣ ਵਾਲਾ ਸ਼ਿਵ ਬਾਬਾ, ਇਹ ਰਾਵਣ ਦਾ ਦੇਸ਼ ਹੈ, ਸਭ ਦੀ ਆਤਮਾ ਤਮੋ ਪ੍ਰਧਾਨ ਹੋ ਗਈ ਹੈ।
ਇਸ ਲਈ ਬੁਲਾਉਂਦੇ ਨੇ, ਆਓ ਆ ਕੇ ਪਾਵਨ ਬਣਾਓ, ਪਤੀਤ ਪਾਵਨ ਸੀਤਾਰਾਮ। ਐਵੇਂ ਗਾਉਂਦੇ ਚਿੱਲਾਂਦੇ ਰਹਿੰਦੇ ਨੇ, ਐਵੇਂ ਨਹੀਂ ਕਿ ਉਹ ਪਵਿੱਤਰ ਰਹਿੰਦੇ ਨੇ। ਇਹ ਦੁਨੀਆ ਹੀ ਪਤਿਤ ਹੈ, ਰਾਵਣ ਰਾਜ ਹੈ, ਇਸ ਵਿੱਚ ਤੁਸੀਂ ਫਸ ਗਏ ਹੋ। ਫਿਰ ਇਹ ਨਿਮੰਤਰਣ ਦਿੱਤਾ, ਬਾਬਾ ਆਓ ਆ ਕੇ ਸਾਨੂੰ ਕੁੰਭੀ ਪਾਕ ਨਰਕ ਤੋਂ ਨਿਕਾਲੋ। ਹੁਣ ਬਾਪ ਆਏ ਨੇ। ਬਾਪ ਤੁਹਾਡਾ ਕਿੰਨਾ ਓਬੀਡੀਐਂਟ ਸਰਵੈਂਟ ਹੈ। ਡਰਾਮਾ ਵਿੱਚ ਅਪਾਰ ਦੁੱਖ ਤੁਸੀਂ ਬੱਚਿਆਂ ਨੇ ਦੇਖੇ ਹੋ। ਟਾਈਮ ਪਾਸ ਹੁੰਦਾ ਜਾਂਦਾ ਹੈ, ਇੱਕ ਸੈਕਿੰਡ ਨਾ ਮਿਲੇ ਦੂਜੇ ਨਾਲ। ਹੁਣ ਬਾਪ ਤੁਹਾਨੂੰ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣਾਉਂਦੇ ਨੇ, ਫਿਰ ਤੁਸੀਂ ਅੱਧਾ ਕਲਪ ਰਾਜ ਕਰੋਗੇ। ਇਹ ਗੱਲਾਂ ਸਮ੍ਰਿਤੀ ਵਿੱਚ ਲਿਆਓ। ਹੁਣ ਟਾਈਮ ਬਹੁਤ ਥੋੜਾ ਹੈ। ਮੌਤ ਸ਼ੁਰੂ ਹੋ ਜਾਵੇਗਾ ਤਾਂ ਮਨੁੱਖ ਵਾਰੇ ਹੋ ਜਾਣਗੇ, ਯਾਨੀ ਮੂੰਝ ਜਾਣਗੇ। ਥੋੜੇ ਸਮੇਂ ਵਿੱਚ ਕੀ ਹੋ ਜਾਵੇਗਾ? ਕਈ ਤਾਂ ਠੱਕਾ ਸੁਣ ਕੇ ਵੀ ਹਾਰਟ ਫੇਲ ਹੋ ਜਾਣਗੇ, ਮਰਨਗੇ ਐਵੇਂ ਜੋ ਗੱਲ ਨਾ ਪੁੱਛੋ। ਦੇਖੋ, ਢੇਰ ਬੁੱਢੀ ਮਾਤਾਵਾਂ ਆਈਆਂ ਹੋਈਆਂ ਨੇ, ਵਿਚਾਰੀਆਂ ਕੁਝ ਸਮਝ ਨਾ ਸਕਣ। ਜਿਵੇਂ ਤੀਰਥਾਂ ਤੇ ਜਾਂਦੇ ਨੇ ਨਾ, ਐਵੇਂ ਇੱਕ ਦੋ ਨੂੰ ਦੇਖ ਕੇ ਤਿਆਰ ਹੋ ਜਾਂਦੇ ਨੇ, ਅਸੀਂ ਵੀ ਚੱਲਦੇ ਹਾਂ। ਹੁਣ ਤੁਸੀਂ ਜਾਣਦੇ ਹੋ ਭਗਤੀ ਮਾਰਗ ਦੀ ਤੀਰਥ ਯਾਤਰਾ ਦਾ ਅਰਥ ਹੀ ਹੈ ਹੇਠਾਂ ਉਤਰਨਾ, ਤਮੋ ਪ੍ਰਧਾਨ ਬਣਨਾ। ਵੱਡੀ ਤੇ ਵੱਡੀ ਯਾਤਰਾ ਤੁਹਾਡੀ ਇਹ ਹੈ ਜੋ ਤੁਸੀਂ ਪਤਿਤ ਦੁਨੀਆ ਤੋਂ ਪਾਵਨ ਦੁਨੀਆ ਵਿੱਚ ਜਾਂਦੇ ਹੋ। ਐਨਾ ਬੱਚਿਆਂ ਨੂੰ ਕੁਝ ਤਾਂ ਸ਼ਿਵ ਬਾਬਾ ਦੀ ਯਾਦ ਦਿਲਾਉਂਦੇ ਰਹੋ। ਸ਼ਿਵ ਬਾਬਾ ਦਾ ਨਾਮ ਯਾਦ ਹੈ, ਥੋੜਾ ਬਹੁਤ ਸੁਣਦਿਆਂ ਨੇ ਸਵਰਗ ਵਿੱਚ ਆ ਜਾਣਗੀਆਂ, ਜ਼ਰੂਰ ਫਲ ਮਿਲਣਾ ਹੈ। ਬਾਕੀ ਪਦ ਤਾਂ ਹੈ ਪੜ੍ਹਾਈ ਨਾਲ, ਇਸ ਵਿੱਚ ਬਹੁਤ ਫਰਕ ਪੈ ਜਾਂਦਾ ਹੈ। ਉੱਚੇ ਤੇ ਉੱਚਾ, ਫਿਰ ਘੱਟ ਘੱਟ ਤੋਂ ਘੱਟ ਰਾਤ ਦਿਨ ਦਾ ਫਰਕ ਹੈ ਨਾ। ਕਿਤੇ ਪ੍ਰਾਈਮ ਮਿਨਿਸਟਰ, ਕਿਤੇ ਨੌਕਰ ਚਾਕਰ। ਰਾਜਧਾਨੀ ਵਿੱਚ ਵੀ ਨੰਬਰਵਾਰ ਹੁੰਦੇ ਨੇ। ਸਵਰਗ ਵਿੱਚ ਰਾਜਧਾਨੀ ਹੋਵੇਗੀ ਨਾ, ਪਰ ਉੱਥੇ ਪਾਪ ਆਤਮਾਵਾਂ ਗੰਦੇ ਵਿਕਾਰੀ ਨਹੀਂ ਹੋਣਗੇ, ਉਹ ਹੈ ਹੀ ਨਿਰਵਿਕਾਰੀ ਦੁਨੀਆ। ਤੁਸੀਂ ਕਹੋਗੇ ਅਸੀਂ ਇਹ ਲਕਸ਼ਮੀ ਨਾਰਾਇਣ ਜ਼ਰੂਰ ਬਣਾਂਗੇ। ਤੁਹਾਨੂੰ ਹੱਥ ਚੱਕਦਿਆਂ ਦੇਖ ਬੁੱਢੀ ਮਾਤਾਵਾਂ ਵੀ ਹੱਥ ਚੱਕ ਦਿੰਦੀਆਂ ਨੇ, ਸਮਝਦੀਆਂ ਕੁਝ ਨਹੀਂ। ਫਿਰ ਬਾਪ ਦੇ ਕੋਲ ਆਈਆਂ ਨੇ ਤਾਂ ਸਵਰਗ ਵਿੱਚ ਜਾਣਗੀਆਂ ਜ਼ਰੂਰ, ਪਰ ਸਾਰੀ ਥੋੜੀ ਬਣਨਗੀਆਂ ਐਵੇਂ, ਪਰਜਾ ਵੀ ਤਾਂ ਬਣੇਗੀ ਨਾ। ਬਾਪ ਕਹਿੰਦੇ ਨੇ ਮੈਂ ਗਰੀਬ ਨਿਵਾਜ਼ ਹਾਂ। ਬਾਬਾ ਗਰੀਬਾਂ ਨੂੰ ਦੇਖ ਕੇ ਖੁਸ਼ ਹੁੰਦੇ ਨੇ। ਭਲੇ ਕਿੰਨੇ ਵੱਡੇ ਵੱਡੇ ਸਾਹੂਕਾਰ ਪਦਮਪਤੀ, ਉਹਨਾਂ ਤੋਂ ਵੀ ਉੱਚ ਪਦ ਪਾਣਗੇ ਇੱਕੀ ਜਨਮਾਂ ਦੇ ਲਈ। ਇਹ ਵੀ ਚੰਗਾ ਹੈ।
ਬੁੜੀਆਂ ਮਾਤਾਵਾਂ ਜਦੋਂ ਆਉਂਦੀਆਂ ਨੇ, ਬਾਬਾ ਨੂੰ ਖੁਸ਼ੀ ਹੁੰਦੀ ਹੈ, ਫਿਰ ਵੀ ਸ਼੍ਰੀ ਕ੍ਰਿਸ਼ਨਪੁਰੀ ਵਿੱਚ ਜਾਣਗੀਆਂ ਨਾ। ਇਹ ਹੈ ਰਾਵਣਪੁਰੀ। ਜੋ ਚੰਗੀ ਤਰ੍ਹਾਂ ਪੜਨਗੇ ਤਾਂ ਸ਼੍ਰੀ ਕ੍ਰਿਸ਼ਨ ਨੂੰ ਵੀ ਗੋਦ ਵਿੱਚ ਝੁਲਾਣਗੇ। ਪਰਜਾ ਥੋੜੀ ਮਹਿਲ ਅੰਦਰ ਆ ਸਕੇਗੀ, ਉਹ ਤਾਂ ਕਦੇ ਕਰਕੇ ਦੀਦਾਰ ਕਰ ਸਕੇਗੀ, ਦਰਸ਼ਨ ਕਰ ਸਕੇਗੀ। ਜਿਵੇਂ ਕੋਈ ਪੋਪ ਦੇ ਦਰਸ਼ਨ ਕਰਾਂਦੇ ਨੇ ਖਿੜਕੀਆਂ ਤੋਂ, ਲੱਖਾਂ ਆ ਕੇ ਇਕੱਠੇ ਹੁੰਦੇ ਨੇ ਦਰਸ਼ਨ ਕਰਨ ਦੇ ਲਈ, ਪਰ ਉਹਨਾਂ ਦਾ ਅਸੀਂ ਕੀ ਦੀਦਾਰ ਕਰਾਂਗੇ? ਐਵਰ ਪਾਵਨ ਤਾਂ ਇੱਕ ਬਾਪ ਹੈ ਜੋ ਆ ਕੇ ਤੁਹਾਨੂੰ ਵੀ ਪਾਵਨ ਬਣਾਉਂਦੇ ਨੇ। ਤੁਸੀਂ ਸਾਰੇ ਵਿਸ਼ਵ ਨੂੰ ਸਤੋ ਪ੍ਰਧਾਨ ਬਣਾਉਂਦੇ ਹੋ। ਉੱਥੇ ਪੰਜ ਭੂਤ ਨਹੀਂ ਰਹਿਣਗੇ, ਪੰਜ ਤੱਤ ਵੀ ਸਤੋ ਪ੍ਰਧਾਨ ਬਣ ਜਾਂਦੇ ਨੇ, ਤੁਹਾਡੇ ਗੁਲਾਮ ਬਣ ਜਾਂਦੇ ਨੇ। ਕਦੇ ਅਜਿਹੀ ਗਰਮੀ ਨਹੀਂ ਹੋਏਗੀ ਜਾਂ ਨੁਕਸਾਨ ਹੋ ਜਾਵੇ। ਪੰਜ ਤੱਤ ਵੀ ਕਾਇਦੇ ਅਨੁਸਾਰ ਚੱਲਦੇ ਨੇ, ਅਕਾਲੇ ਮ੍ਰਿਤਿੂ ਨਹੀਂ ਹੁੰਦੀ। ਹੁਣ ਤੁਸੀਂ ਸਵਰਗ ਵਿੱਚ ਚੱਲਦੇ ਹੋ ਤਾਂ ਨਰਕ ਨੂੰ ਨਰਕ ਨਾਲ ਬੁੱਧੀ ਯੋਗ ਨਿਕਾਲ ਲੈਣਾ ਚਾਹੀਦਾ ਹੈ। ਜਿਵੇਂ ਨਵਾਂ ਮਕਾਨ ਬਣਾਉਂਦੇ ਨੇ, ਪੁਰਾਣੇ ਤੋਂ ਬੁੱਧੀ ਹਟ ਜਾਂਦੀ, ਬੁੱਧੀ ਨਵੇਂ ਘਰ ਵਿੱਚ ਚਲੀ ਜਾਂਦੀ। ਇਹ ਫਿਰ ਬੇਹੱਦ ਦੀ ਗੱਲ ਹੈ। ਹੁਣ ਨਵੀਂ ਦੁਨੀਆ ਦੀ ਸਥਾਪਨਾ ਹੋ ਰਹੀ ਹੈ, ਪੁਰਾਣੀ ਦੁਨੀਆ ਦਾ ਵਿਨਾਸ਼ ਹੋਣਾ ਹੈ। ਤੁਸੀਂ ਹੋ ਨਵੀਂ ਦੁਨੀਆ ਸਵਰਗ ਬਣਾਉਣ ਵਾਲੇ। ਤੁਸੀਂ ਬਹੁਤ ਚੰਗੇ ਕਾਰੀਗਰ ਹੋ। ਤੁਸੀਂ ਆਪਣੇ ਲਈ ਸਵਰਗ ਬਣਾ ਰਹੇ ਹੋ। ਕਿੰਨੇ ਵੱਡੇ ਚੰਗੇ ਕਾਰੀਗਰ ਹੋ। ਯਾਦ ਦੀ ਯਾਤਰਾ ਨਾਲ ਨਵੀਂ ਦੁਨੀਆ ਸਵਰਗ ਬਣਾਉਂਦੇ ਹੋ। ਥੋੜਾ ਵੀ ਯਾਦ ਕਰੋ ਤਾਂ ਸਵਰਗ ਵਿੱਚ ਆ ਜਾਓਗੇ। ਤੁਸੀਂ ਗੁਪਤ ਵੇਸ਼ ਵਿੱਚ ਆਪਣਾ ਸਵਰਗ ਬਣਾ ਰਹੇ ਹੋ। ਜਾਣਦੇ ਹੋ ਅਸੀਂ ਇਸ ਸਰੀਰ ਨੂੰ ਛੱਡ ਫਿਰ ਜਾ ਕੇ ਸਵਰਗ ਵਿੱਚ ਨਿਵਾਸ ਕਰਾਂਗੇ। ਅਜਿਹੇ ਬੇਹੱਦ ਦੇ ਬਾਪ ਨੂੰ ਭੁੱਲਣਾ ਨਹੀਂ ਚਾਹੀਦਾ। ਹੁਣ ਤੁਸੀਂ ਸਵਰਗ ਵਿੱਚ ਜਾਣ ਦੇ ਲਈ ਪੜ੍ਹ ਰਹੇ ਹੋ, ਆਪਣੀ ਰਾਜਧਾਨੀ ਸਥਾਪਨ ਕਰਨ ਦੇ ਲਈ ਪੁਰਸ਼ਾਰਥ ਕਰ ਰਹੇ ਹੋ। ਇਹ ਰਾਵਣ ਦੀ ਰਾਜਧਾਨੀ ਖਲਾਸ ਹੋ ਜਾਣੀ ਹੈ। ਅੰਦਰ ਕਿੰਨੀ ਖੁਸ਼ੀ ਹੋਣੀ ਚਾਹੀਦੀ ਹੈ। ਅਸੀਂ ਇਹ ਸਵਰਗ ਅਨੇਕ ਵਾਰ ਬਣਾਇਆ, ਰਾਜਾਈ ਲਿੱਤੀ ਫਿਰ ਗਵਾਈ। ਇਹ ਵੀ ਯਾਦ ਕਰੋ ਤਾਂ ਬਹੁਤ ਚੰਗਾ। ਅਸੀਂ ਸਵਰਗ ਦੇ ਮਾਲਿਕ ਸੀ, ਬਾਬਾ ਨੇ ਸਾਨੂੰ ਅਜਿਹਾ ਬਣਾਇਆ ਸੀ। ਬਾਪ ਨੂੰ ਯਾਦ ਕਰੋ ਤਾਂ ਤੁਹਾਡੇ ਪਾਪ ਭਸਮ ਹੋਣਗੇ। ਕਿੰਨਾ ਸਹਿਜ ਰੀਤੀ ਤੁਸੀਂ ਸਵਰਗ ਦੀ ਸਥਾਪਨਾ ਕਰ ਰਹੇ ਹੋ। ਪੁਰਾਣੀ ਦੁਨੀਆ ਦੇ ਵਿਨਾਸ਼ ਦੇ ਲਈ ਕਿੰਨੀਆਂ ਚੀਜ਼ਾਂ ਨਿਕਲਦੀਆਂ ਰਹਿੰਦੀਆਂ ਨੇ। ਕੁਦਰਤੀ ਆਪਦਾਵਾਂ, ਮਿਜ਼ਾਈਲ ਆਦਿ ਸਭ ਪੁਰਾਣੀ ਦੁਨੀਆ ਖਤਮ ਹੋਏਗੀ। ਹੁਣ ਬਾਪ ਆਏ ਨੇ ਤੁਹਾਨੂੰ ਸ੍ਰੇਸ਼ਟ ਮਤ ਦੇਣ ਦੇ ਲਈ, ਸ੍ਰੇਸ਼ਟ ਸਵਰਗ ਦੀ ਸਥਾਪਨਾ ਕਰਨ ਦੇ ਲਈ।
ਅਨੇਕ ਵਾਰ ਤੁਸੀਂ ਇਹ ਸਥਾਪਨਾ ਕੀਤੀ, ਬੁੱਧੀ ਵਿੱਚ ਯਾਦ ਰੱਖਣਾ ਚਾਹੀਦਾ ਹੈ। ਅਨੇਕ ਵਾਰ ਰਾਜ ਲਿਆ ਫਿਰ ਗਵਾਇਆ, ਇਹ ਬੁੱਧੀ ਵਿੱਚ ਚੱਲਦਾ ਰਹੇ। ਇੱਕ ਦੋ ਨੂੰ ਵੀ ਇਹੀ ਗੱਲਾਂ ਸੁਣਾਓ। ਦੁਨਿਆਵੀ ਗੱਲਾਂ ਵਿੱਚ ਟਾਈਮ ਨਹੀਂ ਗਵਾਉਣਾ ਚਾਹੀਦਾ। ਬਾਪ ਨੂੰ ਯਾਦ ਕਰੋ, ਸਵਦਰਸ਼ਨ ਚੱਕਰਧਾਰੀ ਬਣੋ। ਇੱਥੇ ਬੱਚਿਆਂ ਨੂੰ ਚੰਗੀ ਤਰ੍ਹਾਂ ਸੁਣ ਕੇ ਫਿਰ ਬਹੁਤ ਉਗਾਰਨਾ ਹੈ, ਸਿਮਰਨ ਕਰਨਾ ਹੈ। ਬਾਬਾ ਨੇ ਕੀ ਸੁਣਾਇਆ? ਸ਼ਿਵ ਬਾਬਾ ਤੇ ਵਰਸੇ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਹੈ। ਬਾਪ ਹਥੇਲੀ ਤੇ ਬਹਿਸ਼ਤ ਲੈ ਕੇ ਆਏ ਨੇ। ਪਵਿੱਤਰ ਵੀ ਬਣਨਾ ਹੈ। ਪਵਿੱਤਰ ਨਹੀਂ ਬਣੋਗੇ ਤਾਂ ਸਜ਼ਾ ਖਾਣੀ ਪਵੇਗੀ। ਪਦਵੀ ਵੀ ਬਹੁਤ ਛੋਟੀ ਪਾਲੋਗੇ। ਸਵਰਗ ਵਿੱਚ ਉੱਚ ਪਦ ਪਾਣਾ ਹੈ ਤਾਂ ਚੰਗੀ ਤਰ੍ਹਾਂ ਧਾਰਨਾ ਕਰੋ। ਬਾਬਾ ਰਸਤਾ ਤਾਂ ਬਹੁਤ ਸਹਿਜ ਦੱਸਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਜੋ ਸੁਣਾਉਂਦੇ ਨੇ ਉਸ ਨੂੰ ਚੰਗੀ ਤਰ੍ਹਾਂ ਸੁਣ ਕੇ ਫਿਰ ਉਗਾਰਨਾ ਹੈ। ਦੁਨਿਆਵੀ ਗੱਲਾਂ ਵਿੱਚ ਆਪਣਾ ਟਾਈਮ ਵੇਸਟ ਨਹੀਂ ਕਰਨਾ। ਦੂਜਾ, ਬਾਪ ਦੀ ਯਾਦ ਵਿੱਚ ਅੱਖਾਂ ਬੰਦ ਕਰਕੇ ਨਹੀਂ ਬੈਠਣਾ। ਸ਼੍ਰੀ ਕ੍ਰਿਸ਼ਨ ਦੀ ਰਾਜਧਾਨੀ ਵਿੱਚ ਜਾਣ ਦੇ ਲਈ ਪੜ੍ਹਾਈ ਚੰਗੀ ਤਰ੍ਹਾਂ ਪੜ੍ਹਨੀ ਹੈ। ਵਰਦਾਨ ਹੈ, ਮਨ ਬੁੱਧੀ ਨੂੰ ਝਮੇਲਿਆਂ ਤੋਂ ਕਿਨਾਰਾ ਕਰ ਮਿਲਨ ਮੇਲਾ ਮਨਾਉਣ ਵਾਲੇ ਝਮੇਲਾ ਮੁਕਤ ਭਵ। ਮਨ ਬੁੱਧੀ ਨੂੰ ਝਮੇਲਿਆਂ ਤੋਂ ਕਿਨਾਰਾ ਕਰ ਮਿਲਨ ਮੇਲਾ ਮਨਾਉਣ ਵਾਲੇ ਝਮੇਲਾ ਮੁਕਤ ਭਵ। ਕਈ ਬੱਚੇ ਸੋਚਦੇ ਨੇ ਇਹ ਝਮੇਲਾ ਪੂਰਾ ਹੋਏਗਾ ਫਿਰ ਸਾਡੀ ਅਵਸਥਾ ਸੇਵਾ ਚੰਗੀ ਹੋ ਜਾਏਗੀ, ਲੇਕਿਨ ਝਮੇਲੇ ਪਹਾੜ ਦੇ ਸਮਾਨ ਨੇ, ਪਹਾੜ ਨਹੀਂ ਹਟੇਗਾ। ਲੇਕਿਨ ਜਿੱਥੇ ਝਮੇਲਾ ਹੋਵੇ ਉੱਥੇ ਆਪਣੀ ਮਨ ਬੁੱਧੀ ਨੂੰ ਕਿਨਾਰੇ ਕਰ ਲਓ ਜਾਂ ਉੜਦੀ ਕਲਾ ਨਾਲ ਝਮੇਲਿਆਂ ਦੇ ਪਹਾੜ ਤੋਂ ਉੱਪਰ ਚਲੇ ਜਾਓ। ਪਹਾੜ ਵੀ ਤੁਹਾਨੂੰ ਸਹਿਜ ਅਨੁਭਵ ਹੋਵੇਗਾ। ਝਮੇਲਿਆਂ ਦੀ ਦੁਨੀਆ ਵਿੱਚ ਝਮੇਲੇ ਤਾਂ ਆਣਗੇ, ਤੁਸੀਂ ਮੁਕਤ ਰਹੋ ਤਾਂ ਮਿਲਨ ਮੇਲਾ ਮਨਾ ਸਕੋਗੇ। ਸਲੋਗਨ ਹੈ, ਇਸ ਬੇਹੱਦ ਨਾਟਕ ਵਿੱਚ ਹੀਰੋ ਪਾਰਟ ਵਜਾਉਣ ਵਾਲੇ ਹੀ ਹੀਰੋ ਪਾਰਟਧਾਰੀ ਨੇ। ਇਸ ਬੇਹੱਦ ਨਾਟਕ ਵਿੱਚ ਹੀਰੋ ਪਾਰਟ ਵਜਾਉਣ ਵਾਲੇ ਹੀ ਹੀਰੋ ਪਾਰਟਧਾਰੀ ਨੇ। ਓਮ ਸ਼ਾਂਤੀ।